ਲਓ ਜੀ, ਆਪਣੇ ਦਰਮਿਆਨ ਸੁਖਬੀਰ ਬਾਦਲ ਜੀ ਪਹੁੰਚ ਚੁੱਕੇ ਨੇ ਤੇ ਆਪਣੀ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਮਾਮਾ ਐਸੇ ਵੀ ਕਰ ਸੀ ਨਾ ਲਾਤਾ।
ਲਓ ਜੀ, ਸੁਖਬੀਰ ਬਾਦਲ ਦੇ ਵਿਚਾਰ ਜੀ ਸੁਣਨ ਬਾਈ ਡਿੰਪੀ ਢਿੱਲੋਂ ਇਸ ਟਾਈਮ ਵਿਚਾਰ ਦੇ ਰਹੇ ਨੇ ਤੇ ਵੀਡੀਓ ਨੂੰ ਵੱਧ ਬਾਕੀ ਆਪਣੀ ਫੋਟੋ ਦੱਸੋ
ਮੇਰੇ ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ
ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੈਂ ਸ਼ੇਅਰ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸਰਦਾਰ ਇਕਬਾਲ ਸਿੰਘ ਜੀ ਬਬਲੀ ਢਿੱਲੋਂ ਸਾਹਿਬ, ਸਰਦਾਰ ਚਰਨਜੀਤ ਸਿੰਘ ਜੀ ਲੋਹਾਰਾ ਸਾਹਿਬ, ਇਸ ਨਗਰ ਦੇ ਸਮੁੱਚੇ ਸੀਨੀਅਰ ਅਕਾਲੀ ਲੀਡਰ ਸਾਹਿਬਾਨ ਤੇ ਇਸ ਚੌਂਟੇ ਦੇ ਵਿੱਚ ਬਿਰਾਜਮਾਨ ਸਾਰੇ ਹੀ ਤੁਸੀਂ ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ
ਸੁਖਬੀਰ ਬਾਦਲ ਜੀ ਦੇ ਵਿਚਾਰ ਜੀ ਸੁਣਿਓ
ਕਿ ਅਸੀਂ ਸਵੇਰ ਦਸ ਵਜੇ ਤੋਂ ਸਟਾਰਟ ਕੀਤੇ ਆ ਪ੍ਰੋਗਰਾਮ ਤੇ ਇੰਨਾ ਕੁ ਵਧੀਆ ਭਰਮਾ ਸੰਗਤ ਦਾ, ਕੋਟਲੀ ਵਾਲਿਆਂ ਦਾ, ਸਾਰੇ ਕੋਠਿਆਂ ਦਾ ਰਿਸਪੌਂਸ ਮਿਲ ਰਿਹਾ, ਹੰਗਾਰਾ ਮਿਲ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਵੀ ਕਰ ਦਿਓ ਸ਼ੇਅਰ ਕਰਕੇ
ਜੋ ਬਾਦਲ ਸਾਹਿਬ ਦੇ ਮਨ ਦੇ ਵਲਵਲੇ ਸੀ ਨਾ, ਉਹ ਮੈਨੂੰ ਪੂਰੇ ਹੁੰਦੇ ਦਿਖ ਰਹੇ ਆ। ਇਹਨਾਂ ਨੇ ਇਸ ਦੋ ਮਿੰਟ ਬੈਠ ਜਾਓ ਬਾਈ ਜੀ, ਆਪਾਂ ਬਾਅਦ ਚ ਫੋਟੋਆਂ ਕਰਾਵਾਂਗੇ ਸਾਰਿਆਂ ਦੀਆਂ, ਬੇਫਿਕਰ ਹੋ ਜਾਓ, ਸਭ ਦੀਆਂ ਕਰਾ ਕੇ ਭੇਜਾਂਗੇ। ਇਸ ਦੌਰੇ ਤੋਂ ਪਹਿਲਾਂ ਸਾਨੂੰ ਬੁਲਾ ਕੇ ਬਾਦਲ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਮੈਨੂੰ ਕਿਹਾ ਸੀ, ਕਹਿੰਦੇ ਕੋਈ ਐਸੇ ਪ੍ਰੋਗਰਾਮ ਬਣਾ ਯਾਰ ਡਿੰਪੀ ਕਿ ਮੈਂ ਜਿਹੜੇ ਬਾਦਲ ਸਾਹਿਬ ਦੇ ਪੁਰਾਣੇ ਸਾਥੀ ਆ ਨਾ, ਉਹਨਾਂ ਨੂੰ ਮਿਲਣਾ ਚਾਹਣਾ, ਉਹਨਾਂ ਨਾਲ ਗੱਲਬਾਤ ਕਰਨਾ ਚਾਹਣਾ, ਇਹ ਦੇਖਣਾ ਚਾਹਣਾ ਕਿ ਇਹੋ ਜਿਹਾ ਕਿਹੋ ਜਿਹਾ ਹਲਕਾ ਇਹ ਜਿਹੜੇ ਇੰਨੇ ਬਾਦਲ ਸਾਹਿਬ ਨੂੰ ਪਿਆਰ ਕਰਦੇ ਸੀ ਤੇ ਬਾਦਲ ਸਾਹਿਬ ਜਿਨ੍ਹਾਂ ਨੂੰ ਇੰਨਾ ਪਿਆਰ ਕਰਦੇ ਸੀ। ਕੋਈ ਇਹੋ ਜਿਹੇ ਪ੍ਰੋਗਰਾਮ ਬਣਾ, ਕਿਉਂਕਿ ਅੱਗੇ ਆਉਂਦੇ ਸੀ, ਰੈਲੀ ਹੁੰਦੀ ਸੀ ਵੱਡੀ, ਆਪਾਂ ਇਕੱਠ ਕਰ ਲੈਂਦੇ ਸੀ, ਬੋਲਦੇ ਸੀ ਤੇ ਚਲੇ ਜਾਂਦੇ ਸੀ। ਇੱਕ ਦੂਜੇ ਨਾਲ ਗੱਲਾਂ ਨਹੀਂ ਹੁੰਦੀਆਂ ਸੀ, ਇੱਕ ਦੂਜੇ ਦਾ ਸੁਭਾਅ ਬਾਰੇ ਆਪਾਂ ਵਾਕਿਫ ਨਹੀਂ ਸੀ। ਜਿਵੇਂ ਤੁਸੀਂ ਬਾਦਲ ਸਾਹਿਬ ਦੇ ਸੁਭਾਅ ਬਾਰੇ ਵਾਕਿਫ ਸੀ ਨਾ ਕਿ ਬਾਦਲ ਸਾਹਿਬ ਨਾਲ ਤਾਂ ਆਪਾਂ ਇੰਨੇ ਖੁੱਲੇ ਸੀ ਕਿ ਉਹਨਾਂ ਦੀ ਬਾਂਹ ਫੜ ਕੇ ਠੱਲ ਲੈਂਦੇ ਸੀ, ਤੇ ਬਾਦਲ ਸਾਹਿਬ ਵੀ ਆਪਾਂ ਨੂੰ ਇੰਨਾ ਪਿਆਰ ਕਰਦੇ ਸੀ ਵੀ ਜਿਹੜਾ ਵੀ ਰੋਕ ਲੈਂਦਾ ਭਲਾਂ ਦੀ ਬੱਚਾ, ਉਹਨੂੰ ਜਵਾਬ ਨਹੀਂ ਦਿੰਦੇ ਸੀ, ਉਹਦਾ ਹੱਲ ਕਰਕੇ ਤੁਰਦੇ ਹੁੰਦੇ ਸੀ। ਇੰਨਾ ਪਿਆਰ ਕਰਦੇ ਸੀ ਇਸ ਖਾਸ ਕਰਕੇ ਕੋਟਲੀ ਹਲਕੇ ਨੂੰ।
ਸੋ ਇਸ ਲੜੀ ਦੇ ਚੱਲਦੇ ਤਹਿਤ ਕਹਿੰਦੇ ਯਾਰ ਉਵੇਂ ਹੀ ਮੇਰੇ ਕਰਾ ਕੇ ਦੇ ਤੂੰ। ਫਿਰ ਅਸੀਂ ਪਲੈਨਿੰਗ ਬਣਾਈ ਕਿ ਬਾਦਲ ਸਾਹਿਬ ਫਿਰ ਆਪਾਂ ਨੂੰ ਇੱਕ ਵੱਡਾ ਨਹੀਂ, ਫਿਰ ਛੋਟੇ ਛੋਟੇ ਕਰਨੇ ਪੈਣਗੇ। ਕਹਿੰਦੇ ਜੋ ਮਰਜ਼ੀ ਕਰ। ਮੈਂ ਕਿਹਾ ਜੀ ਇੱਕ ਦਿਨ ਲੱਗੂ, ਕਹਿੰਦੇ ਲਾ ਦੂੰਗਾ, ਕੋਈ ਦਿੱਕਤ ਨਹੀਂ। ਫਿਰ ਅਸੀਂ ਇਹ ਹਰੇਕ ਕੋਠਿਆਂ ਦੇ ਵਿੱਚ ਆਪਣੇ ਪੰਜ ਪ੍ਰੋਗਰਾਮ ਰੱਖੇ। ਆ ਹੁਣ ਆਪਣੇ ਅਬਲੂ ਆਪਣਾ ਕੋਟਲੀ ਦਾ ਤੀਜਾ ਪ੍ਰੋਗਰਾਮ ਚੱਲ ਰਿਹਾ, ਪਰ ਇੰਨਾ ਕੁ ਲੋਕ ਪਿਆਰ ਦੇ ਰਹੇ ਆ, ਇੰਨਾ ਕੁ ਤੁਹਾਡੇ ਨਾਲ ਮੇਲ ਮਿਲਾਪ ਸੁਮੇਲ ਹੋ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹੀ ਚਾਹੁੰਦੇ ਸੀ ਬਾਦਲ ਸਾਹਿਬ ਕਿ ਮੈਂ ਹਰ ਬੰਦੇ ਨੂੰ ਬੈਠ ਕੇ ਗੱਲਬਾਤ ਕਰਾਂ, ਕੋਈ ਬਾਦਲ ਸਾਹਿਬ ਦੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਂ ਕਿ ਉਹਨਾਂ ਦੀ ਸਿਆਸਤ ਕਿਹੋ ਜਿਹੀ ਹੋਇਆ ਕਰਦੀ ਸੀ। ਤੇ ਬਾਦਲ ਸਾਹਿਬ ਦਾ ਮੈਂ ਇਹਨਾਂ ਨੂੰ ਸੁਖਬੀਰ ਜੀ ਨੂੰ ਵੀ ਦੱਸਦਾ ਕਿ ਪ੍ਰਧਾਨ ਸਾਹਿਬ ਆਪਾਂ ਜਿੱਥੇ ਬੈਠੇ ਆ ਨਾ ਜੀ, ਇਸ ਨੂੰ ਚੌਂਟਾ ਕਹਿੰਦੇ ਆ ਜੀ। ਬਾਦਲ ਸਾਹਿਬ ਆ ਕੇ ਇੱਥੇ ਬਹਿੰਦੇ ਸੀ ਤੇ ਸਾਰੀ ਕੋਟਲੀ ਇੱਥੇ ਇਕੱਠੀ ਹੋ ਜਾਂਦੀ ਸੀ। ਤੇ ਜੋ ਬਾਦਲ ਸਾਹਿਬ ਇੱਥੇ ਇਹਨਾਂ ਨੂੰ ਕੋਈ ਵੀ ਹੁਕਮ ਲਾ ਦਿੰਦੇ ਸੀ, ਇੱਕ ਵੀ ਇਨਸਾਨ ਉਸ ਤੇ ਕਿੰਤੂ ਨਹੀਂ ਕਰਦਾ ਸੀ। ਜੋ ਕਹਿ ਦਿੰਦੇ ਸੀ ਉਸੇ ਦੇ ਸਾਰੇ ਦੇ ਸਾਰੇ ਫੁੱਲ ਚੜਾ ਦਿੰਦੇ ਸੀ। ਪਰ ਨਾਲ ਦੂਜੇ ਪਾਸੇ ਇਹ ਵੀ ਗੱਲ ਸੀ ਕਿ ਜੋ ਇਹ ਕਹਿ ਦਿੰਦੇ ਸੀ ਤੇ ਉਸ ਤੇ ਕਦੇ ਬਾਦਲ ਸਾਹਿਬ ਨੇ ਨਹੀਂ ਕਿੰਤੂ ਕੀਤੀ ਸੀ। ਉਹ ਵੀ ਕਹਿੰਦੇ ਸੀ ਵੀ ਤੂੰ ਭਲਾਂ ਦੀ ਖਾਲੀ ਕਾਗਜ਼ ਤੇ ਤੁਸੀਂ ਸਾਰੇ ਸਾਈਨ ਕਰਾ ਲਓ। ਉਹ ਵੀ ਇੰਨਾ ਹੀ ਪਿਆਰ ਕਰਦੇ ਸੀ, ਇੰਨਾ ਕਿ ਇਹਨਾਂ ਦਾ ਆਪਸ ਵਿੱਚ ਤਾਲਮੇਲ ਸੀ, ਇੰਨਾ ਕੁ ਪਿਆਰ ਸੀ। ਸੋ ਅੱਜ ਮੈਂ ਬਹੁਤਾ ਸਮਾਂ ਤੁਹਾਡੇ ਵਿੱਚ ਨਹੀਂ ਲੈਣਾ ਚਾਹੁੰਦਾ, ਸਿਰਫ ਇੱਕ ਇੰਟਰੋਡਕਸ਼ਨ ਤੁਹਾਡੀ ਕਰਾਉਣੀ ਸੀ, ਜਾਣ ਪਛਾਣ ਉਹ ਮੈਂ ਕਰਾਤੀ ਕਿ ਅੱਜ ਉਸੇ ਲਾਈਨ ਤੇ ਚੱਲਦੇ ਹੋਏ ਬਾਦਲ ਸਾਹਿਬ, ਆਪਣਾ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਦੇ ਪਿਤਾ ਜੀ ਦੀ ਲਾਈਨ ਤੇ ਚੱਲਦੇ ਹੋਏ ਅੱਜ ਇੱਥੇ ਆਏ ਆ। ਕਿਸੇ ਨੇ ਜਲਦਬਾਜ਼ੀ ਨਹੀਂ ਕਰਨੀ, ਉੱਠ ਕੇ ਹਵੜਾ ਦਬੜੀ ਨਹੀਂ ਮਚਾਉਣੀ ਵੀ ਕਿਤੇ ਮੈਂ ਨਾ ਰਹਿ ਜਾ। ਕਿਸੇ ਸੱਜਣ ਨੇ ਫੋਟੋ ਕਰਾਉਣੀ ਹੋਈ ਆਰਾਮ ਨਾਲ ਆਇਓ, ਉਹ ਵੀ ਕਰਾਵਾਂਗੇ। ਕਿਸੇ ਨੇ ਕੋਈ ਆਪਦੇ ਦਿਲ ਦੀ ਗੱਲ ਕਰਨੀ ਹੋਈ ਕੋਈ ਬਾਦਲ ਸਾਹਿਬ ਨਾਲ, ਤੁਸੀਂ ਜੋ ਵੀ ਕਿਸੇ ਨੇ ਜੇਲ੍ਹ ਕੱਟੀ ਆ, ਕਿਸੇ ਨੇ ਕੋਈ ਹੋਰ ਗੱਲ ਕੀਤੀ ਆ, ਕੋਈ ਕਿਸੇ ਨੇ ਕੰਮ ਕਰਾਇਆ, ਕਿਸੇ ਕੋਲੇ ਫੋਟੋਆਂ ਪਈਆਂ, ਆਰਾਮ ਨਾਲ ਆਇਓ, ਹਵੜਾ ਦਬੜੀ ਨਾ ਮਚਾਇਓ। ਸੁਖਬੀਰ ਸਿੰਘ ਜੀ ਬਾਦਲ ਸਾਹਿਬ ਬੈਠੇ ਆ, ਅੱਧਾ ਘੰਟਾ ਵੱਧ ਲਵਾ ਲਾਂਗੇ, ਪਰ ਆਰਾਮ ਨਾਲ ਸਭ ਨੂੰ ਮਿਲ ਕੇ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਸਮਾਂ ਕੱਢ ਕੇ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਨਾਲ ਬੇਨਤੀ ਕਰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਆਪਦੀਆਂ ਗੱਲਾਂ ਤੁਹਾਡੇ ਨਾਲ ਸਾਰੇ ਸਾਂਝੀਆਂ ਕਰਨ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਹੈ ਕੋਈ ਜਿਹੜੇ ਬਾਦਲ ਸਾਹਿਬ ਦੇ ਨਾਲ ਹੁੰਦਾ ਸੀ? ਨਹੀਂ ਨਹੀਂ, ਨਾਲ ਨਹੀਂ, ਜਮਾਂ ਜਿਵੇਂ ਕੋ ਸਾਰੇ। ਕੋਈ ਅੱਸੀ ਸਾਲ ਦਾ ਹੈ ਇੱਥੇ ਬੇਟਾ? ਹੈ ਅੱਸੀ ਸਾਲ, ਪਝੱਤਰ ਵਾਲਾ, ਸੱਤਰ ਵਾਲਾ ਹੈ? ਤੁਹਾਡੇ ਕੀ ਜੀ? ਤੁਸੀਂ ਤਾਂ ਦੇਖੇ ਹੋਣੇ ਬਾਦਲ ਸਾਹਿਬ ਇੱਥੇ ਪਿੰਡ ਆਉਂਦੇ ਸੀ ਉਦੋਂ, ਦੱਸਿਓ ਕੀ ਹਾਲਤ ਹੁੰਦਾ ਸੀ ਆਪਣੇ ਇਲਾਕੇ ਦਾ? ਹਾਂ ਹਾਂ, ਆ ਜਾਓ, ਆ ਜਾਓ
ਲਓ ਜੀ, ਠੰਡੂ ਜੀ ਗੱਲ ਕਰਨੀ।
ਆ ਜਥੇਦਾਰ, ਤੁਸੀਂ ਦੱਸੋ, ਆ ਨੌਜਵਾਨ ਬੱਚਿਆਂ ਨੂੰ ਪਤਾ ਨਹੀਂ ਕਿ ਹੁੰਦਾ ਕੀ ਸੀ ਪਹਿਲੇ। ਜਿਹੜੇ ਬਜ਼ੁਰਗ ਹੈ ਤਾਂਹੀਓ ਬਾਦਲ ਸਾਹਿਬ ਨਾਲ ਲੱਗੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਹਾਲਾਤਾਂ ਤੋਂ ਨਿਕਲੇ। ਜਦੋਂ ਹੀ ਦੱਸਿਓ ਉਦੋਂ ਦੇ ਹਾਲਾਤ ਦੱਸੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ। ਜਦੋਂ ਬਾਦਲ ਸਾਹਿਬ ਨੇ ਪਹਿਲੀ ਵਾਰੀ ਆਏ ਹੈ, ਕੋਈ ਸੜਕਾਂ ਨਹੀਂ ਸੀ, ਕੋਈ ਆਪਣੀ ਕੱਸੀ ਦਾ ਪ੍ਰੋਗਰਾਮ ਨਹੀਂ ਸੀ, ਪਾਣੀ ਧਾਣੀ ਦਾ ਨਹੀਂ, ਬਹੁਤ ਔਖੇ ਸੀ ਆਪਾਂ। ਫੋਕਲ ਪੈਡ ਵਗੈਰਾ ਜੋ ਵੀ ਸੜਕਾਂ ਬਣੀਆਂ, ਫੋਕਲ ਪੈਡ ਬਣੇ ਹੈ, ਜੋ ਵੀ ਇਸ ਤਰ੍ਹਾਂ ਦੇ ਕੋਈ ਕਾਰਜ ਕੀਤੇ ਆ, ਬਾਦਲ ਸਾਹਿਬ ਨੇ ਕੀਤੇ ਹੈ। ਸਭ ਤੋਂ ਪਹਿਲਾਂ ਇਲੈਕਸ਼ਨ ਆਪਣੇ ਜਿੱਤੇ ਸੀ ਇੱਥੋਂ, ਉਸ ਤੋਂ ਬਾਅਦ ਜੋ ਚੱਲੀ ਗਿਆ ਪ੍ਰੋਗਰਾਮ ਚੱਲੀ ਗਿਆ ਬਹੁਤ ਤਰ੍ਹਾਂ।
ਇੱਥੇ ਸਾਰੇ ਟਿੱਬੇ ਹੁੰਦੇ ਸੀ?
ਹਾਂ, ਪਹਿਲਾਂ ਟਿੱਬੇ ਹੁੰਦੇ ਸੀ ਟੋਟਲ। ਨਰਮਾ ਥੋੜਾ ਹੁੰਦਾ ਸੀ ਜੀ ਕਿਤੇ ਕਿਤੇ, ਪਾਣੀ ਦਾ ਬਹੁਤ ਛੋਟ, ਪਾਣੀ ਦੀ ਪਾਣੀ ਉਦੋਂ ਹੈ ਹੀ ਨਹੀਂ ਸੀ, ਹੁੰਦੇ ਨਹੀਂ। ਹਾਂ, ਉਸ ਤੋਂ ਬਾਅਦ ਹੀ ਹੋਇਆ ਸਾਰਾ।
ਜਥੇਦਾਰ ਜੀ ਦੱਸਣਗੇ ਜੋ ਕੁਝ ਵੀ ਬਣਿਆ ਗਿੱਦੜਬਾਹੇ ਚ। ਚਲ ਆਪਾਂ ਬਾਹਰ ਨਹੀਂ ਆਉਂਦੇ ਪੰਜਾਬ, ਗਿੱਦੜਬਾਹੇ ਹਲਕੇ 'ਚ ਮੈਨੂੰ ਲੱਗਦਾ ਪਚਾਨਵੇਂ ਫੀਸਦੀ ਦੀ ਬਾਦਲ ਸਾਹਿਬ ਨੇ ਬਣਾਇਆ ਹੋਣਾ ਮੈਨੂੰ ਲੱਗਦਾ। ਦੇਖੋ ਜਿਹੜੇ ਨੌਜਵਾਨ ਆਪਾਂ ਸਮਝਦੇ ਨਹੀਂ, ਅੱਜ ਜਿਹੜੀਆਂ ਕੋਠੀਆਂ ਪਈਆਂ, ਅੱਜ ਦਾਣਿਆਂ ਦੇ ਢੇਰ ਭਰੇ ਪਏ ਆ, ਉਸ ਇਨਸਾਨ ਕਰਕੇ, ਬਾਪੂ ਬਾਦਲ। ਉਹਨਾਂ ਨੇ ਉਹ ਇੱਥੇ ਇੱਕ ਕਹਾਵਤ ਹੁੰਦੀ ਸੀ, ਪੁਲਾਂ ਉੱਤੇ ਪਾਣੀ ਟਪਾਇਆ ਗਿੱਦੜਬਾਹੇ ਦੇ, ਹੈ ਯਾਦ ਹੈ ਨਾ? ਇੱਥੇ ਬਹੁਤ ਬੁਰਾ ਹਾਲ ਸੀ। ਆਪਾਂ ਸਮਝ ਨਹੀਂ ਰਹੇ, ਨਵੇਂ ਆਪਾਂ ਹਵਾ 'ਚ ਆ ਜਾਂਦੇ ਆ। ਅੱਜ ਹੀ ਹੁਣ ਇਹਦੀ ਹਵਾ ਚੱਲ ਗਈ ਜੀ, ਅੱਜ ਝਾੜੂ ਦੀ ਚੱਲ ਗਈ, ਅੱਜ ਦੂਜੇ ਦੀ ਚੱਲ ਗਈ। ਜਿਹਦੀ ਜ਼ਿੰਦਗੀ ਭਰ ਚੱਲਣੀ ਚਾਹੀਦੀ ਹੈ ਉੱਥੇ ਬ੍ਰੇਕਾਂ ਲਾਈ ਜਾਂਦੇ ਆ। ਅੱਜ ਪੂਰੇ ਪੰਜਾਬ 'ਚ ਤੁਸੀਂ ਕੋਟਲੀ ਤੋਂ ਅੰਮ੍ਰਿਤਸਰ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਆਪਣੇ ਪਿੰਡ 'ਚੋਂ ਜੇ ਗਲੀ ਦੇ ਵਿੱਚੋਂ ਨਿਕਲੋਗੇ ਉਹ ਬਾਦਲ ਸਾਹਿਬ ਨੇ ਬਣਾਈ ਹੈ, ਜੇ ਧਰਮਸ਼ਾਲਾ ਕੋਲੋਂ ਟੱਪਾਂਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜੇ ਟਿਊਬਵੈੱਲ ਚੱਲਦਾ ਦੇਖੋਗੇ ਉਹਦਾ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਹੈ। ਤੁਹਾਡੇ ਤਾਂ ਇੱਥੇ ਟਿਊਬਵੈੱਲ ਦਾ ਮਤਲਬ ਲੰਗਰ ਲਾਇਆ ਸੀ, ਲਾਇਆ ਸੀ ਕਿ ਨਹੀਂ? ਕੋਈ ਇੱਕ ਵਾਰੀ ਹੁਣ ਜਿਹਦੇ ਘਰੇ ਟਿਊਬਵੈੱਲ ਲੱਗ ਗਿਆ ਉਹ ਦਾਣੇ ਦੇ ਦੇਖੋ। ਹੁਣ ਆਪਾਂ ਜੇ ਆਪਾਂ ਉਹ ਸਾਲ ਭੁੱਲ ਜਾਂਦੇ ਆ, ਗੱਲਾਂ 'ਚ ਆ ਜਾਂਦੇ ਆ, ਧੜਿਆਂ 'ਚ ਆ ਜਾਂਦੇ ਆ, ਨੁਕਸਾਨ ਤਾਂ ਆਪਣਾ ਹੀ ਹੁੰਦਾ। ਤੁਸੀਂ ਪੰਜਾਬ ਦੇਖ ਲਓ, ਥਰਮਲ ਪਲਾਂਟ ਤੋਂ ਲੈ ਕੇ ਸੜਕਾਂ ਤੋਂ ਲੈ ਕੇ ਕੱਸੀਆਂ ਤੋਂ ਲੈ ਕੇ ਡੈਮ ਤੋਂ ਲੈ ਕੇ ਸਾਰੇ ਬਣਾਉਣ ਵਾਲਾ ਬਾਦਲ ਸਾਹਿਬ ਹੈ। ਪਰ ਵੋਟਾਂ ਦੇ ਟਾਈਮ 'ਚ ਹੁੰਦਾ ਆ ਜੀ ਅੱਜ ਝਾੜੂ ਦੀ ਹਵਾ ਆ ਗਈ, ਆ ਕੋਈ ਪੰਥਕ ਉਮੀਦਵਾਰ ਆ ਗਿਆ। ਯਾਰ ਬਾਦਲ ਸਾਹਿਬ ਤੋਂ ਵੱਡਾ ਪੰਥਕ ਕੋਈ ਹੋ ਸਕਦਾ? ਅਕਾਲੀ ਦਲ ਤੋਂ ਬਗੈਰ ਕੋਈ ਪੰਥਕ ਪਾਰਟੀ ਹੋ ਸਕਦੀ ਹੈ? ਅੱਛਾ, ਜਦੋਂ ਹਵਾ ਆ ਜਾਂਦੀ ਹੈ ਵੋਟ ਪਾ ਦਿੰਦੇ ਆ, ਫਿਰ ਬਾਅਦ ਚ ਕਹਿੰਦੇ ਯਾਰ ਗਲਤੀ ਹੋ ਗਈ। ਫਾਇਦਾ ਕੀ ਹੈ? ਤੁਸੀਂ ਆਪਣੇ ਜ਼ਿੰਦਗੀ ਦੇ ਆ ਸੱਤ ਸਾਲ ਤੱਕ ਗਵਾਹੀ ਲੈਣਾ, ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਡੱਕਾ ਟੁੱਟ ਇੱਥੇ ਤੋੜਿਆ ਨਹੀਂ ਕਿਸੇ ਨੇ। ਹੁਣ ਆ ਝਾੜੂ ਵਾਲੇ ਆ ਗਏ, ਮੈਨੂੰ ਡਰ ਹੈ ਕਿ ਹੋਰ ਨਾ ਕੋਈ ਆ ਜੇ। ਜਿਵੇਂ ਇੱਕ ਹੀ ਸਰਬਜੀਤ ਆ ਗਿਆ, ਫਸਲ ਆਪਾਂ ਬੀਜੀ, ਰੇਰੂ ਆਪਾਂ ਪਾਈ, ਪਾਣੀ ਪੂਣੀ ਨਾਲ ਫਸਲ ਖੜੀ ਕਰਤੀ, ਗੜੇ ਪੈ ਗਏ ਆਪਣੇ ਫਿਰ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਪਤਾ ਲੱਗਦਾ ਕਿ ਉਹ ਬੰਦੇ ਕੌਣ ਸੀ ਤੇ ਆਪਾਂ ਲੀਡਰ ਐ ਨਹੀਂ ਬਣਦੇ ਜਿਵੇਂ ਇੱਕ ਦਿਨ ਚ ਆ ਗਿਆ ਉਹਨੂੰ ਐਮਪੀ ਬਣਾਤਾ। ਲੀਡਰ ਬਣਦੇ ਆ ਜਿਹੜੇ ਅੱਗ ਚੋਂ ਨਿਕਲੇ ਹੋਣ। ਬਾਦਲ ਸਾਹਿਬ ਅੱਗ ਚੋਂ ਨਿਕਲੇ ਆ, ਉਹਨਾਂ ਨੇ ਉਹ ਦਿਨ ਦੇਖੇ ਆ ਆਪਣੇ ਪੰਜਾਬ ਦੇ ਜਿਹੜੇ ਬਹੁਤ ਬੁਰੇ ਦਿਨ ਸੀ, ਡੋਲੇ ਨਹੀਂ, ਲੱਗੇ ਰਹੇ, ਤੁਹਾਡੇ ਨਾਲ ਲੱਗੇ, ਲੜੇ, ਲੜਾਈ ਲੜਦੇ ਰਹੇ, ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕੱਟੀਆਂ, ਮੋਰਚੇ ਲਾਉਂਦੇ ਰਹੇ, ਘਰ-ਬਾਰ ਛੱਡ ਕੇ ਗਏ। ਉਹ ਲੀਡਰ ਤਾਂ ਹੀ ਸੱਤਰ ਸਾਲ ਲੱਗੇ ਉਹਨਾਂ ਨੂੰ। ਆਪਾਂ ਤਾਂ ਇੱਥੇ ਆਉਂਦੇ ਲੋਕੀ ਇੱਕ ਮਿੰਟ 'ਚ ਹੀ ਐਮਪੀ ਬਣਨਾ ਚਾਹੁੰਦੇ, ਇੱਕ ਮਿੰਟ 'ਚ ਚੀਫ ਮਿਨਿਸਟਰ। ਆ ਬਣਾ ਕੇ ਦੇਖ ਲੈ ਆ ਭਗਵੰਤ ਮਾਨ, ਇਹ ਗੱਲਾਂ 'ਚ ਆ ਕੇ ਪਤਾ ਨਹੀਂ ਕੀ ਕਰੂਗਾ, ਤੇ ਦੇਖ ਲਿਆ ਕਿੱਧਰ ਗਿਆ। ਆਪਾਂ ਆਪਣਾ ਨੁਕਸਾਨ ਕਰਕੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗਿੱਦੜਬਾਹੇ ਵਾਲਿਓ, ਪਚਾਨਵੇਂ ਤੁਸੀਂ ਜੰਗ ਲੜੀ ਬੇਅੰਤ ਸਿੰਘ ਦੇ ਖਿਲਾਫ, ਤੁਸੀਂ ਉਦੋਂ ਤਾਂ ਸਾਰੇ ਕਾਇਮ ਸੀ ਮੱਲਾ ਹੈਂ, ਤੁਸੀਂ ਲੜੀ ਸੀ ਉਦੋਂ, ਜਿੰਨਾ ਉਦੋਂ ਝੱਖੜ ਆਇਆ ਸੀ ਮੈਨੂੰ ਲੱਗਦਾ ਡਟੇ ਰਹੇ, ਪੁਲਿਸ ਦਾ ਦਬਾਅ, ਸਾਰੇ ਦਬਾਅ, ਪਰ ਮੈਨੂੰ ਲੱਗਦਾ ਗਿੱਦੜਬਾਹੇ ਵਾਲਿਆਂ ਨੇ ਤੇ ਕੋਟਲੀ ਵਾਲਿਆਂ ਨੇ ਤਾਂ ਕਮਾਲ ਹੀ ਕਰਤੀ। ਮੈਂ ਉਹੀ ਕਹਿੰਦਾ ਬਚਾਇਆ ਹੀ ਤੁਸੀਂ ਸੀ ਇੱਕੀ ਸੌ। ਸੋ ਮੈਂ ਐਸ ਕਰਦਾ, ਅੱਜ ਬਾਪੂ ਬਾਦਲ ਆਪਣੇ ਚ ਨਹੀਂ। ਸੱਚੀ ਸ਼ਰਧਾਂਜਲੀ ਉਸ ਇਨਸਾਨ ਨੂੰ ਜਿਹਨੇ ਆਪਾਂ ਨੂੰ ਇੱਥੋਂ ਆਹ ਸਾਰਾ ਕੁਝ ਬਣਾਇਆ ਹੈ। ਅੱਖਾਂ ਮੀਚ ਕੇ ਭਾਵੇਂ ਪਿੱਛੇ ਪਿਛਲੇ ਇਲੈਕਸ਼ਨ ਕਿਸੇ ਮਰਜ਼ੀ ਪਾਰਟੀ ਨਾ ਹੋਣ, ਬਾਪੂ ਬਾਦਲ ਨੂੰ ਐਕਟਿਵ ਵੋਟਾਂ ਚਾਹੀਦੀਆਂ। ਸੱਚੀ ਸ਼ਰਧਾਂਜਲੀ, ਨੂੰ ਪਤਾ ਲੱਗ ਖੁਸ਼ ਹੋਣ ਉੱਥੇ ਦੇਖਦੇ ਕਿ ਮੇਰੇ ਗਿੱਦੜਬਾਹੇ ਵਾਲਿਆਂ ਨੇ ਮੇਰੀ ਕਦਰ ਪਾਈ ਹੈ ਤੇ ਆਪਾਂ ਉਹਨਾਂ ਨੂੰ ਜਿਤਾਉਣਾ ਹੈ। ਦੇਖੋ ਗਿੱਦੜਬਾਹੇ ਨੇ ਪਿਛਲੀ ਵਾਰ ਵੀਹ ਸਾਲ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ, ਗਿੱਦੜਬਾਹੇ ਇਲੈਕਸ਼ਨ ਉਵੇਂ ਹੀ ਆ ਗਿਆ। ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਜੇ ਕਿਸਾਨੀ ਬਚਾਉਣੀ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ, ਕੋਈ ਚਾਰਾ ਨਹੀਂ।
ਆ ਹੁਣ ਲਾਰੇ ਲੂਰਿਆਂ ਤੋਂ ਆਪਾਂ ਗੱਲਾਂ ਚ ਨਾ ਆਈਏ, ਮਨ ਬਣਾ ਲਈਏ, ਨਿਸ਼ਾਨਾ ਕਰੀਏ ਆਪਣੀ ਪਾਰਟੀ। ਤੇ ਮੈਂ ਤੁਹਾਨੂੰ ਵਚਨ ਕਰਦਾ, ਜਿਵੇਂ ਬਾਦਲ ਸਾਹਿਬ ਨੇ ਤੁਹਾਡਾ ਸਾਥ ਦਿੱਤਾ, ਉਵੇਂ ਪੂਰੀ ਜ਼ਿੰਦਗੀ ਤੁਹਾਡਾ ਸਾਥ ਦਿੰਦਾ ਰਹੂੰਗਾ। ਆ ਬਾਦਲ ਸਾਹਿਬ ਦਾ ਘਰ ਨਹੀਂ, ਸਾਰਿਆਂ ਦਾ, ਬਾਦਲ ਸਾਹਿਬ ਮੇਰਾ ਵੀ ਘਰ ਆ। ਅਬ ਬਾਦਲ ਸਾਹਿਬ ਨੇ ਤੁਹਾਡੇ ਮੈਨੂੰ ਲੱਗਦਾ ਸਾਰਿਆਂ ਦੇ ਪਰਿਵਾਰ ਦੇ ਮੁਖੀ ਹੈ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਘਰੇ ਕੋਈ ਨਾ ਕੋਈ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਤੀ ਹੋਣੀ ਹੈ, ਦੁੱਧ ਪੀਤਾ ਹੋਣਾ, ਲੱਸੀ ਪੀਤੀ ਹੋਣੀ ਹੈ, ਰੋਟੀ ਖਾਧੀ ਹੋਣੀ ਹੈ, ਤੁਹਾਡੇ ਵਿੱਚ ਹੀ ਤੁਰੇ ਫਿਰਦੇ ਹੁੰਦੇ ਸੀ। ਹਾਂ, ਜਦੋਂ ਆਉਂਦੇ ਹੁੰਦੇ ਸੀ ਜਥੇਦਾਰ ਜੀ, ਜੀਪ ਜੀ ਹੁੰਦੀ ਸੀ ਟੁੱਟੀ ਜੀ,
ਉਹ ਚਾਹੁੰਦੇ ਚਾਹੁੰਦੇ ਸੀ ਜੀ, ਟੁੱਟੀ ਜੀਪ ਹੁੰਦੀ ਸੀਗੀ, ਤੇ ਦੋ ਚਾਰ ਬੰਦੇ ਨਾਲ ਸਾਡੇ ਵਰਗੇ ਫਿਰ ਭਾਈ ਅਸੀਂ ਉਦੋਂ ਤੋਂ ਲਾ ਕੇ ਸੇਵਾ ਕਰਨੀ ਕਰਨੀ ਚਾਹੁੰਦੇ ਜੀ।
ਦੇਖੋ, ਉਹ ਹੈ ਕਿਤੇ ਕਿਤੇ ਹੀ ਰੱਬ ਕਰਦਾ, ਸੌ ਸਾਲਾਂ 'ਚ ਇੱਕ ਲੀਡਰ ਪੈਦਾ ਕਰਦਾ ਉਹ ਸੀ।
ਹਾਂਜੀ,
ਇਸ ਕਰਕੇ ਆਪਾਂ ਉਹ ਪੁਰਾਣੀਆਂ ਯਾਦਾਂ ਨੂੰ ਫਿਰ ਤੋਂ ਯਾਦ ਕਰੀਏ ਤੇ ਨਵੇਂ ਮੁੰਡਿਆਂ ਨੂੰ ਸਮਝਾਈਏ ਕਿ ਆਪਣਾ ਸੀ ਬਾਪੂ ਬਾਦਲ। ਉਹ ਬਾਪੂ ਬਾਦਲ ਨੇ ਆਪਣੇ ਪੰਜਾਬ ਨੂੰ ਖੜਾ ਕੀਤਾ ਤੇ ਆਪਣੇ ਹਲਕੇ ਨੂੰ ਕੀਤਾ। ਤੇ ਆਪਾਂ ਐਤਕੀਂ ਮੈਂ ਦੇਖਣਾ ਚਾਹਣਾ ਹੈ ਕਿ ਸਹੀ ਤੁਸੀਂ ਸ਼ਰਧਾਂਜਲੀ ਉਹਨਾਂ ਨੂੰ ਦਿੰਦੇ ਹੋ ਕਿ ਨਹੀਂ। ਕੋਟਲੀ ਵਾਲਿਆਂ ਤੋਂ ਤੁਹਾਨੂੰ ਬਹੁਤ ਉਮੀਦ ਹੈ, ਇੱਕੀ ਸੌ ਲੀਡ ਨੂੰ ਟਪਾਉਣਾ ਪੈਣਾ ਤੁਹਾਨੂੰ ਸਰ, ਕੇਰਾਂ ਗੋਡੇ ਗਾਡੇ ਫੜ ਲਓ ਸਾਰਿਆਂ ਦੇ। ਐਤਕੀਂ ਤਾਂ ਬਾਪੂ ਬਾਦਲ ਦੇ ਨਾਂ ਤੇ ਵੋਟਾਂ ਪਾਉਣੀਆਂ ਤੇ ਆਹੀ ਉਮੀਦ ਕਰਕੇ ਮੈਂ ਤੁਹਾਨੂੰ ਤੁਹਾਡੇ ਤੋਂ ਅੱਗੇ ਲੈਣਾ। ਤੇ ਜਿਹਨੇ ਕੋਈ ਗੱਲ ਕਰਨੀ ਹੋਏ, ਜਿਹਨੇ ਕੋਈ ਗੱਲ ਕਰਨੀ ਹੋਏ ਜਾਂ ਫੋਟੋ ਖਿਚਾਉਣੀ ਹੋਏ, ਮੈਂ ਇੱਥੇ ਬੈਠਾ।
ਹੈਲੋ, ਇੱਕ ਮਿੰਟ ਗੱਲ ਕਰਨੀ ਸੀ ਜੀ, ਇੱਕ ਰਾਜੀ ਇੱਕ ਮਿੰਟ। ਬਾਦਲ ਸਾਹਿਬ, ਇੱਕ ਬੇਨਤੀ ਸੀ ਥੋੜੀ ਜਿਹੀ। ਇਹ ਸਾਡਾ ਜਿਹੜਾ ਗਿੱਦੜਬਾਹਾ ਬਲਾਕ ਹੈ ਜੀ, ਇਹੀ ਸਾਡੀ ਸਭ ਤਹਿਸੀਲ ਹੈ। ਇੱਧਰ ਸਾਨੂੰ ਜਾਣ ਆਉਣ ਨੂੰ ਕੋਈ ਸਾਧਨ ਨਹੀਂ, ਬਸ ਇਹਦਾ ਕੋਈ ਐਮ ਪੀ ਸਾਹਿਬ ਬੈਠੇ ਢਿੱਲੋਂ ਸਾਹਿਬ, ਇਹਨਾਂ ਨੂੰ ਬੇਨਤੀ ਕਰਦੇ ਵੀ ਇੱਕ ਅੱਧੀ ਬੱਸ ਕੋਈ ਸਾਡੀ ਗਿੱਦੜਬਾਹਾ ਤੋਂ ਮੁਕਤਸਰ ਫਰੀਦਕੋਟ ਲਾ ਜਾਵੇ, ਬਸ ਇਹ ਨਹੀਂ ਬੇਨਤੀ ਹੋਈ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਗੱਲਾਂ ਕਰੋ ਜੀ, ਜਿਸ ਕਿਸੇ ਨੇ ਕਰਨੀਆਂ ਬਾਦਲ ਸਾਹਿਬ ਦੀਆਂ, ਉਹ ਤੋਂ ਬਾਅਦ ਫਿਰ ਫੋਟੋਆਂ ਕਰਾਵਾਂਗੇ। ਆਰਾਮ ਨਾਲ ਗੱਲਾਂ ਬਾਤਾਂ ਕਰੀ, ਆਪਾਂ ਫੋਟੋ ਦੀ ਕਾਹਲ ਨਾ ਕਰੋ, ਸਾਰਿਆਂ ਦੀ ਐਨ ਪੂਰੀ ਤਸੱਲੀ ਕਰਾ ਕੇ ਜਾਵਾਂਗੇ, ਵਹਿਮ ਨਾ ਕਰੋ।
ਕੋਈ ਨਹੀਂ ਭਾਈ, ਅੱਗੇ ਵੀ ਨਹੀਂ।
ਜਿਹਨੇ ਹੋਰ ਕੋਈ ਗੱਲ ਸਾਂਝੀ ਕਰਨੀ ਹੈ ਤਾਂ ਆ ਜਾਓ, ਆਓ ਜੀ, ਫਿਰ ਫੋਟੋਆਂ ਕਰਾ ਲਓ ਭਾਈ, ਨਹੀਂ ਕਰਨੀ ਹੈ ਤਾਂ।
ਚੱਲ ਭਾਈ ਹੋਰ ਨਹੀਂ ਹੋਣਾ, ਕਰਤੀ ਕਰਤੀ ਜਾਂਦੀ ਗੱਲ ਨਹੀਂ ਕਰੋ, ਛੇਤੀ ਕਰਿਆ ਕਰੋ।
ਉਹ ਕੁਛ ਨਹੀਂ ਲੱਗਦਾ।
ਇੱਧਰ ਹੋ ਜਾ, ਗਾਂਹ ਹੋ ਜਾ, ਉੱਥੇ ਕਰਕੇ।
ਸੁਖਬੀਰ ਬਾਦਲ ਸਾਹਿਬ ਫੋਟੋ ਕਰਵਾ ਰਹੇ ਨੇ। ਸਾਰੇ ਹੀ ਪਤਵੰਤੇ ਸੱਜਣ ਸੁਖਬੀਰ ਬਾਦਲ ਨਾਲ ਫੋਟੋਆਂ ਕਰਵਾ ਰਹੇ ਨੇ ਤੇ
ਚਲੋ ਚਲੋ।
ਓਏ ਆਪਣੇ ਪਰਸਨਲ
ਫੋਟੋ।
ਇਧਰ ਆ ਤੇ ਮੋਟਰ ਆਹੋ, ਵੀ ਕਰਨੀ ਜਾਣ ਲੱਗੇ ਕਰਾਂਗੇ। ਲਿਆ ਇੱਥੇ ਚੱਕ ਲੈ।
ਨਹੀਂ ਬਸ ਕੋਈ ਗੱਲ।
ਆਜੋ ਪੁੱਤ, ਆਜੋ।
ਕੋਈ ਚੱਕਰ ਨਹੀਂ ਹੈਗਾ। ਹਾਂ ਹੈਗੇ ਆ, ਟੱਪੀ ਹੈਗਾ ਨਾਲ। ਤੁਸੀਂ ਵੀ ਕਰਾਉਣੀ ਹੈ?
ਦਿੱਲੀਪ ਆਜੋ ਅੰਦਰ। ਕਰਦਾ ਕਰਦਾ, ਆ ਜਾ, ਆ ਜਾ।
ਫੋਟੋ ਕਰਾਉਣੀ ਹੈਗੀ?
ਆਜੋ ਗੋਰੇ।
ਚਲੋ ਚਲੋ, ਆਜੋ, ਕਰਾਓ। ਇੱਧਰ ਦੀ ਆਜੋ।
ਮੈਂ ਤੁਹਾਨੂੰ ਕਰਾ ਵੀ ਲਈ ਸੀ, ਫਿਰ ਕਰਾ ਲੈਣੇ, ਕਰਾ ਲੈਣੇ।
ਚੱਲ ਭਾਈ।
ਦੋ ਮਿੰਟ ਹੀ ਖੜਦਾ ਪੁੱਤ, ਆ ਗਿਆ, ਆ ਗਿਆ। ਕਿਵੇਂ ਦੱਸ ਦੇ, ਪੁੱਛ ਤਾਂ ਲੈ ਮੜੇ ਕੀ ਗੱਲ। ਅੱਛਾ, ਕੀ ਕਰਨੀ ਆ? ਲਿਸਟ ਹੈ?
ਆਜੋ ਆਜੋ ਬੰਦੇ।
ਉਹ ਕਢਾਈ ਹੈ ਫੋਟੋ ਫੋਟੋ
ਰੈਡੀ ਆ।
ਤੁਹਾਨੂੰ ਕਹਦੇ ਆਹੋ
ਆਜੋ।
ਕੀ ਗੱਲ ਕਰਨੀ ਪੁੱਛਾਂ।
ਰਾਜ।
ਆ ਬਾਈ ਦੀ ਬੱਚੇ।
ਚਲੋ ਜੀ।
ਹਾਂ ਆ ਫੜੀ ਕਲਾਸ ਤੇ ਮੇਰੀ ਪੋਤਰੀ ਆ ਠੀਕ ਹੈ। ਆਇਆ ਕਾਸ਼ ਤੇ ਥੋੜੀ ਰਹਿ ਗਈ ਦੋਵਾਂ ਦੀ।
ਚਲੋ ਜੀ, ਇਧਰ ਹੀ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਟਫੀ ਓਏ, ਓਏ ਟਫੀ, ਟਫੀ। ਹਾਂਜੀ, ਕਰਾ ਲਈ।
ਕਰਦੇ ਯਾਰ ਉਹਨਾਂ ਦੀ।
ਜਾ ਭੱਜ ਕੇ ਚੱਕ ਲੈ, ਮੰਮੀ ਨੂੰ ਕਹਿ ਕੇ ਚੱਕ ਲੈ, ਜਾ ਭੱਜ ਕੇ ਜਾਈ ਘਰੇ ਜਾ ਵੜ।
ਇੱਧਰ ਆ ਜਾ।
ਆਜੋ ਆਜੋ।
ਓਏ ਮੰਦਰ, ਓਏ ਮੰਦਰ, ਬਾਪੂ ਵਰਗਾ ਉਠਾ ਲਿਆ ਭੂਆ ਵਰਗਿਆਂ ਨੂੰ।
ਕੋਈ ਨਹੀਂ, ਬਾਪੂ ਨੂੰ ਦਵਾਈ, ਬਾਪੂ ਨੂੰ ਦਵਾਈ। ਮਾਤਾ ਖਿੱਚੀ ਆ ਸਰਪੰਚ ਸਾਹਿਬ।
ਹੈਲੋ, ਜਾਵੜੋ ਆ ਜਾਓ। ਇਹਨਾਂ ਤੋਂ ਲੈ ਲਓ ਜੀ, ਇਹਨਾਂ ਤੋਂ। ਓ ਰਾਜੇ, ਏ ਰਾਜੇ ਬਾਈ ਜੀ, ਇੱਧਰ ਚੱਕ ਸੇਵਕਾ ਖੜੇ ਕਰਦੇ ਨੇ ਤੂੰ ਕੰਦੇ ਦੀ ਕਰਦੇ। ਓਕੇ। ਮੈਂ ਮੈਂ ਉਹ ਆਂਟੀ ਨੂੰ, ਦਾਦੀ ਨੂੰ ਕਹਦੇ ਬਸ ਉਵੇਂ ਆਪਾਂ ਉੱਥੇ ਚੱਲ ਵੜਾਂਗੇ, ਕਦੇ ਬਾਈ ਨੂੰ ਮਿਲਣਾ ਜੈਪੀ ਨੂੰ।
ਅਜਾਇਬ ਅਜਾਇਬ ਹੋ ਗਈ, ਹੋ ਗਈ।
ਬਾਈ ਟੱਪੀ ਚੱਲੋ, ਮਾੜਾ ਮਾੜਾ ਖੜੋ ਨਾ, ਟੱਪੀ ਚੱਲੋ।
ਬੁੜੀਆਂ ਨੇ ਕਰਾਉਣੀ।
ਹੋ ਗਈ।
ਚੱਲ ਚੱਲ ਬੱਚੇ ਆਪਣੀ ਹੈ।
ਕਰਾ ਦੀ ਜਵਾਕਾਂ ਦੀ ਕਰਤੀ। ਬਹਿ ਬਹਿ ਜਾ, ਬਹਿ ਜਾ, ਸਾਰੇ ਹੀ ਬਹਿ ਜਾਓ।
ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ।
ਸਾਰੇ ਹੀ ਬਹਿ ਜਾਓ, ਇੱਧਰ ਚੱਕੋ, ਇੱਧਰ ਚੱਕੋ।
ਚਲੋ ਜੀ,
ਬਾਹਰ ਚੱਲ, ਆ ਜਾਓ, ਆ ਜਾ, ਉੱਠੋ। ਜਾਂਦਾ ਯਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓ ਯਾਰ
ਲੈ ਬਾਜਾ।
ਹੋ ਰਿਹਾ, ਮੈਂ ਤੁਹਾਡੇ ਨਾਲ ਚੱਲ ਵੜੂੰਗਾ। ਆ ਜਾਓ, ਆ ਜਾਓ, ਆ ਜਾ ਯਾਰ, ਇੱਧਰ ਦੀ ਆ ਗੋਡੀ, ਆਪਾਂ ਇੱਧਰ ਦੀ ਚੱਲਦੇ।
ਬੱਬੇ, ਤੁਸੀਂ ਕਰਾਉਣੀ ਹੈ?
ਹਾਂਜੀ।
ਬੱਬੇ, ਆਜੋ, ਆਜੋ, ਆਜੋ।
ਆਜੋ ਸ਼ਾਮ ਜਲਦੀ ਆਓ ਥੋੜਾ।
ਆਜੋ, ਆਜੋ, ਆਜੋ।
ਆਜੋ, ਆਜੋ।
ਮੈਂ
ਕੋਈ ਨਹੀਂ, ਆਪਾਂ ਖੜ ਕੇ
ਤभी
ਸੰਦੀਪ ਨਾਲ ਤੇ ਇਹਦੇ ਨਾਲ ਆ ਜਾ ਗੋਲਡੀ ਯਾਰ।
ਪਰ ਉਸ ਟਾਈਮ ਤੇ
ਆ ਜਾ, ਬੈਠ ਬੈਠ।
ਉਹ ਨਹੀਂ ਖੜਾ ਹੀ ਉਹ।
ਲੈ ਲਾਂਗੇ ਤੁਹਾਨੂੰ।
ਹਾਂ ਹਾਂ, ਇੱਕ ਮਿੰਟ।
ਚਲੋ ਜੀ।
ਸਨਮਾਨ ਕਰਨਾ।
ਹਾਂਜੀ ਹਾਂਜੀ।
ਸਰਕਾਰ ਕਾਂਗਰਸ ਦੀ ਸੀ ਜੇ ਆਪਣੀ ਹੁੰਦੀ ਤਾਂ
ਕੋਈ ਬੰਦਾ ਰਹਿ ਜੇ, ਆਪਣਾ ਬੰਦਾ ਰਹਿ ਜੇ।
ਜੀਵਨ
ਲਵਾ ਲਈ ਲਵਾ ਲਈ।
ਹੈ
ਲਾ ਲਓ, ਆ ਜਾਓ।
ਕਰਾ ਲਈ, ਕਰਾ ਲਈ। ਆ ਜਾਓ ਪਰ ਕਲੱਬ ਵਾਲੇ ਸਾਰੇ ਆ ਜਾਓ।
ਸਾਰੇ ਕਲੱਬ ਵਾਲੇ ਆਓ ਯਾਰ, ਸਾਰੇ ਕਲੱਬ ਵਾਲੇ ਆਓ।
ਆ ਜਾਓ, ਆ ਜਾਓ।
ਆ ਜਾਓ ਬੇਟਾ, ਆ ਜਾਓ।
ਆਓ ਬਈ, ਥੋੜਾ ਪਿੱਛੇ, ਥੋੜਾ ਥੋੜਾ ਪਿੱਛੇ।
ਬਾਈ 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 ਨੂੰ ਦਿੰਦੇ ਇੱਕ ਮਿੰਟ
ਲਓ ਜੀ, ਸਨਮਾਨ ਚਿੰਨ੍ਹ ਦਿੱਤੇ ਜਾ ਰਹੇ ਨੇ। ਇੱਕ
ਆ ਸਦੋ ਬਾਹਰ।
ਬੋਲੇ ਸੋ ਨਿਹਾਲ।
ਸਾਹਮਣੇ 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 ਬਾਈ, ਸਾਹਮਣੇ ਸਾਰੇ। ਠੀਕ ਹੈ ਜੀ।
ਤੁਸੀਂ ਆਪ ਹੀ ਤਾਂ ਆਓ ਇੱਧਰ।
ਕੋਈ ਗੱਲ ਨਹੀਂ ਬਾਈ।
ਨਹੀਂ ਨਹੀਂ, ਤੁਸੀਂ ਆਓ ਯਾਰ।
ਮੰਦਰ ਸਾਰੇ ਹੋ ਜਾਓ।
ਥੋੜਾ ਜਿਹਾ ਚੌੜਾ ਕਰ ਲਓ, ਫਿਰ ਸਾਰੇ ਆ ਜਾਣਗੇ।
ਥੋੜਾ ਚੌੜਾ ਕਰ ਲੈਣਾ। ਇੱਕ ਮਿੰਟ ਜੀ, ਇੱਕ ਮਿੰਟ। ਚੱਲ ਨਾਲ ਹੋ। ਹਾਂਜੀ।
ਇਧਰ ਮਾੜਾ
ਕਾਕਾ ਜੀ, ਖੰਭੇ ਤੋਂ ਮਗਰ ਹੋ ਜਾਓ।
ਕੋਈ ਨਹੀਂ।
ਬੇਟਾ ਆ ਜਾ ਯਾਰ, ਆਏ ਨਾ ਕਰ, ਆ ਜਾ, ਆ ਜਾ, ਆ ਜਾ, ਆ ਜਾ।
ਠੀਕ ਹੈ ਜੀ।
ਇੱਕ ਮਿੰਟ ਖੜੀ ਯਾਰ, ਇੱਕ ਮਿੰਟ।
ਆ ਫੋਟੋ ਖਿੱਚੀ।
ਆਪਣਾ ਬ੍ਰਾਂਡਡ ਮੁੰਡਾ ਤਾਂ ਰਹਿ ਗਿਆ।
ਉਹ ਮੁੰਡੇ ਦੀ ਆ ਮੁੰਡੇ ਦਾ
ਮਾਮਾ ਖਿੱਚ ਗਾ।
ਇੱਕ ਮਿੰਟ ਭਾਈ, ਇੱਕ ਮਿੰਟ ਜੀ। ਨਹੀਂ ਆਇਆ ਹੁਣੇ, ਨਹੀਂ ਲੋਟ ਨਹੀਂ ਆਇਆ ਕੰਮ। ਫੋਟੋ ਰਹਿ ਗਈ ਤੇਰੀ, ਖਿੱਚੀ ਨਹੀਂ ਜਾਂਦੀ। ਹੱਥ ਪੁੱਠੇ ਸੀ ਨਾ।
ਮਾਮੇ ਦਾ ਮੋਹ ਹੀ ਨਹੀਂ ਕਰਦਾ।
ਉਹ ਫਿਰ ਆਉਂਦੇ ਹੀ ਹੱਥ ਨੂੰ ਕਿਵੇਂ ਆ ਜੂਗੀ, ਲੋਟ ਨਹੀਂ ਆਇਆ ਕੰਮ।
ਆ ਗਏ
ਹੋਊਗਾ
ਕੋਈ ਨਹੀਂ, ਲਵਾ ਲਓ ਫਟਾਫਟ, ਲਵਾਓ ਇੱਥੇ, ਲਵਾਓ। ਚਲੋ ਹੋ ਜਾ, ਦੂਜੀਆਂ ਹੋਰ ਆ ਜਾ ਕਰੋ, ਬੁੜੀਆਂ ਹੋਰ ਆ ਜਾ ਕਰੋ, ਦੂਜੀਆਂ ਪਾਸੇ ਹੋ ਜਾ ਕਰੋ।
ਆਓ ਜੀ ਆਓ।
ਤੁਸੀਂ ਚਲੋ ਬਸ ਪਾਸੇ ਦੂਜੀ ਹੋਰ ਆ ਜਾਓ। ਇੱਕ ਮਿੰਟ ਖਿਲਾ ਰਹੀ ਮੜਾ ਜੀ। ਕਰਾ ਲਓ ਜਿਹੜਾ ਕਰਾ ਲਓ, ਆ ਜਾਓ ਬਾਈ, ਖੜੋ ਕੇ ਨਾਲ ਆ ਜਾਓ ਬਾਈ, ਕਰਾ ਲਓ। ਸਾਰੀਆਂ ਲਵਾਏ, ਸਾਰੀਆਂ ਦੀ।
ਇੱਕ ਮਿੰਟ ਸਾਹਮਣੇ। ਚਲੋ ਜੀ।
ਆ ਗਈ ਸਾਰਿਆਂ ਦੀਆਂ? ਤੇਰੀ ਮੰਮੀ ਦੀ ਆ ਗਈ?
ਆ ਜਾਓ, ਹੋਰ ਆ ਜਾਓ। ਉਹ ਤਾਂ ਹੋ ਗਿਆ, ਹੋਰ ਆ ਜਾਓ।
ਇੱਧਰ ਆ ਜਾਓ। ਇੱਕ ਇੱਕ ਮਿੰਟ ਖੜੋ ਜੀ ਪ੍ਰਧਾਨ ਜੀ, ਇੱਕ ਮਿੰਟ ਖੜੋ।
ਆ ਜਾਓ, ਆ ਜਾਓ, ਨਾਲ ਆ ਜਾਓ।
ਚਲੋ।
ਆਓ ਜੀ, ਆਓ, ਆ ਜਾਓ, ਗਾਂਹ ਆ ਜਾ ਕਰੋ ਕਸਮ ਦੇ। ਚਲੋ ਜੀ।
ਚਲੋ ਜੀ, ਆ ਜਾਓ ਜੀ, ਆ ਜਾਓ ਜੀ।
ਲਓ ਜੀ, ਸੁਖਬੀਰ ਬਾਦਲ ਜੀ ਪਹੁੰਚ ਜਾਣ ਦੇ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਬੀ ਨਾਲ। ਖੜੋ ਜੀ ਨਾਲ। ਨਾਲ ਹੋ ਕੁੜੀ। ਆਂਟੀ ਨੂੰ ਵੀ ਆ ਜਾਂਦੇ, ਆਂਟੀ ਨੂੰ ਆ ਜਾਂਦੇ ਨਾਲ। ਹਾਂਜੀ, ਇੱਧਰ ਬੇਟਾ ਸਾਹਮਣੇ। ਚਲੋ ਜੀ, ਚੱਲ ਬਾਈ।
ਹਾਂ ਯਾਰ, ਮੈਂ ਤੈਨੂੰ ਆਕੀ ਜਾਂਦੇ।
ਆ ਜਾ, ਆ।
ਬਸ ਹੁਣ ਦੇਖੋ ਤੁਸੀਂ ਯਾਰ ਨੂੰ।
ਆ ਜਾਓ
ਓਏ ਤੁਸੀਂ ਜਾਓ, ਚਲੋ ਚਲੋ ਯਾਰ, ਤੁਸੀਂ ਹੁਣ ਜਾਓ ਘਰੇ ਯਾਰ। ਉਹ ਨੂਰ ਵੀ ਗਿਆ ਮੈਨੂੰ ਲੱਗਦਾ।
ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ ਮੇਰੇ ਨਾਲ ਜੁੜਨ ਲਈ। ਹੁਣ ਸੁਖਬੀਰ ਬਾਦਲ ਜੀ ਜਾ ਚੁੱਕੇ ਨੇ ਤੇ ਆਪਾਂ ਤੁਹਾਨੂੰ ਜੋ ਵੀ ਸਹੀ ਜੁੜੇ, ਬਹੁਤ ਬਹੁਤ ਧੰਨਵਾਦ। ਬਾਕੀ ਆਪਣੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਨਾ ਕਰਦੇ ਹਾਂ ਜੀ ਆਪਣੇ ਜੁੜਨ ਲਈ।
ਦੇਣਾ ਹੀ ਹੈ,
ਕੀ ਹੋ ਗਿਆ? ਲਓ ਜੀ, ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਲਾਈਵ ਨੂੰ ਸਮਾਪਤ ਕਰਨ ਲੱਗੇ ਹਾਂ ਇੱਥੇ, ਕਿਉਂਕਿ ਸੁਖਬੀਰ ਬਾਦਲ ਜੀ ਵੀ ਜਾ ਚੁੱਕੇ ਨੇ ਤੇ ਬੱਲੇ ਵਾਸਤੇ ਤੁਹਾਨੂੰ ਜੋ ਵਿਚਾਰ ਸੁਣੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਆਪਾਂ ਨੂੰ।
ਓਏ ਉਹ ਚੀਨ ਜੀ, ਚੀਨੀ ਨੂੰ ਪੁੱਛਿਆ ਕਹਾਂ ਸੇ ਹੋ, ਕਹਿੰਦਾ ਨਗਲਣ।
ਬਸ।